ਜਿਵੇਂ ਕਿ ਬੀਤੇ ਦਿਨਾਂ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ, ਜ਼ਿਲ੍ਹਾ ਗੁਰਦਾਸਪੁਰ ਦੇ ਵੀ ਕਈ ਹਲਕਿਆਂ ਵਿੱਚ ਹੜ੍ਹਾਂ ਨੇ ਭਾਰੀ ਨੁਕਸਾਨ ਕੀਤਾ। ਇਸ ਨੂੰ ਲੈ ਕੇ ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਕਲਾਕਾਰ, ਗਾਇਕ ਅਤੇ ਹੋਰ ਲੋਕ ਹੜ੍ਹ ਪੀੜਿਤਾਂ ਦੀ ਮਦਦ ਵਾਸਤੇ ਪਹੁੰਚੇ, ਉੱਥੇ ਹੀ ਪਹਿਲੇ ਦਿਨ ਤੋਂ ਹੀ ਖਾਲਸਾ ਏਡ ਦੀ ਟੀਮ ਵੱਲੋਂ ਵੀ ਇਨ੍ਹਾਂ ਪਿੰਡਾਂ ਦੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਹੁਣ ਖਾਲਸਾ ਏਡ ਵੱਲੋਂ ਪਾਣੀ ਉਤਰਨ ਤੋਂ ਬਾਅਦ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਂ ਰੱਖਿਆ ਗਿਆ ਮੁੜ ਵਸੇਬਾ ਪ੍ਰੋਜੈਕਟ ਦੋ ਹਜ਼ਾਰ ਪੱਚੀ। ਇਸ ਪ੍ਰੋਜੈਕਟ ਦੀ ਸ਼ੁਰੂਆਤ ਗੁਰੂ ਘਰ ਦੇ ਵਜ਼ੀਰਾਂ ਯਾਨੀ ਕਿ ਹੜ੍ਹ ਪੀੜਿਤ ਗ੍ਰੰਥੀ ਸਿੰਘ ਸਾਹਿਬਾਨਾਂ ਤੋਂ ਕੀਤੀ ਗਈ। ਗ੍ਰੰਥੀ ਸਿੰਘਾਂ ਨੂੰ ਨੇੜਲੇ ਵੱਖ-ਵੱਖ ਪਿੰਡਾਂ ਵਿੱਚੋਂ ਸਭ ਦੀ ਜ਼ਰੂਰਤ ਅਨੁਸਾਰ ਘਰ ਦਾ ਸਮਾਨ ਦਿੱਤਾ ਗਿਆ। ਇਸ ਮੌਕੇ ਖਾਲਸਾ ਏਡ ਦੇ ਮੁ- ਬੁਲਾਰੇ ਨੇ ਦੱਸਿਆ ਕਿ ਤੀਹ ਮੱਝਾਂ ਅਤੇ ਹੋਰ ਘਰ ਦਾ ਸਮਾਨ, ਜਿਨ੍ਹਾਂ ਵਿੱਚ ਬਿਸਤਰੇ, ਬੈੱਡ, ਗੈਸ ਚੁੱਲ੍ਹੇ ਅਤੇ ਹੋਰ ਜ਼ਰੂਰੀ ਸਮਾਨ ਸ਼ਾਮਿਲ ਹੈ, ਗ੍ਰੰਥੀ ਸਿੰਘਾਂ ਨੂੰ ਦਿੱਤਾ ਗਿਆ। ਅੱਜ ਗੁਰੂ ਘਰ ਦੇ ਵਜ਼ੀਰਾਂ ਤੋਂ ਸ਼ੁਰੂਆਤ ਹੋਈ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਲੋਕਾਂ ਦੀ ਵੀ ਮਦਦ ਕੀਤੀ ਜਾਵੇਗੀ।
ਮੇਰਾ ਨਾਮ ਦਵਿੰਦਰ ਸਿੰਘ ਆ, ਮੈਂ ਖਾਲਸਾ ਏਡ ਇੰਡੀਆ ਨੂੰ ਲੀਡ ਕਰਦਾ ਵਾਂ। ਜਿਹੜਾ ਮੁੜ ਵਸੇਬਾ ਪ੍ਰੋਜੈਕਟ ਆ, ਇਹ ਅਸੀਂ ਸ਼ੁਰੂ ਹੀ ਤਾਂ ਕੀਤਾ ਵਾ, ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਸ਼ੁਰੂ ਕੀਤਾ ਸੀ ਤੇ ਹੁਣ ਵੀ ਅਸੀਂ ਤਾਂ ਹੀ ਕੀਤਾ, ਇਹਨਾਂ ਪਰਿਵਾਰਾਂ ਨੂੰ ਦੁਬਾਰਾ ਪੈਰਾਂ ਸਿਰ ਕਰਨ ਦਾ। ਉਹਦੇ 'ਚ ਅੱਜ ਅਸੀਂ ਜਿਹੜਾ ਪਹਿਲਾ ਪ੍ਰੋਜੈਕਟ ਆ ਗੁਰੂ ਘਰ ਦੇ ਵਜ਼ੀਰਾਂ ਤੋਂ ਸ਼ੁਰੂ ਕੀਤਾ ਵਾ, ਉਹਨਾਂ ਨੂੰ ਘਰ ਦੀਆਂ ਜ਼ਰੂਰੀ ਵਸਤੂਆਂ ਅਤੇ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ ਕੋਈ ਬਿਮਾਰ ਬਿਮਾਰੀ ਆਉਣ ਕਰਕੇ, ਉਹਨਾਂ ਪਰਿਵਾਰਾਂ ਨੂੰ ਅਸੀਂ ਅੱਜ ਨਵੇਂ ਪਸ਼ੂ ਲੈ ਕੇ, ਦੁਧਾਰੂ ਪਸ਼ੂ ਲੈ ਕੇ ਦੇ ਰਹੇ ਹਾਂ। ਦੇਖੋ, ਲੋਕਾਂ ਨੂੰ ਜਿੰਨਾ ਨੁਕਸਾਨ ਹੋਇਆ ਪੂਰਾ ਤਾਂ ਨਹੀਂ ਕਰ ਸਕਦੇ, ਜੋ ਉਹਨਾਂ ਦਾ ਫਸਲੀ ਜਾਂ ਮਕਾਨਾਂ ਦਾ ਜਾਂ ਹੋਰ ਕਾਰੋਬਾਰ ਦਾ ਨੁਕਸਾਨ ਹੋ ਗਿਆ, ਉਹ ਨੁਕਸਾਨ ਤਾਂ ਨਹੀਂ ਪੂਰਾ ਕਰ ਸਕਦੇ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਜੇ ਆਪਾਂ ਗੱਲ ਕਰੀਏ ਪਹਿਲੇ ਦਿਨ ਦੇ ਤੇ ਅੱਜ ਦੇ ਹਾਲਾਤ, ਉਸ ਟਾਈਮ ਪਾਣੀ ਸੀ, ਹਰ ਇੱਕ ਨੂੰ ਇਹ ਸੀ ਵੀ ਆਪਾਂ ਉੱਚੀ ਜਗ੍ਹਾ 'ਤੇ ਜਾ ਕੇ ਆਪਣੇ ਪਰਿਵਾਰ ਨੂੰ ਤੇ ਆਪ ਸੇਫ ਹੋਈਏ, ਪਰ ਉਦੋਂ ਵੀ ਅਸੀਂ ਕਿਹਾ ਸੀ ਵੀ ਮੁਸ਼ਕਲਾਂ ਜਿਹੜੀਆਂ ਪਾਣੀ ਲੱਥਣ ਤੋਂ ਸ਼ੁਰੂ ਹੋਣੀਆਂ ਨੇ। ਅੱਜ ਜਦੋਂ ਪਾਣੀ ਲੱਥ ਗਿਆ ਵਾ ਤੇ ਮੁਸ਼ਕਲਾਂ ਜਿਹੜੀਆਂ ਹੋਰ ਅੱਗੇ ਨੂੰ ਵੱਧ ਗਈਆਂ ਨੇ। ਉਸ ਟਾਈਮ ਸਾਰੀਆਂ ਸੰਸਥਾਵਾਂ, ਐਨ ਜੀ ਓ ਨੇ ਸਹਿਯੋਗ ਕੀਤਾ, ਇਹਨਾਂ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਅਸੀਂ ਬੇਨਤੀ ਕਰਦੇ ਹਾਂ ਵੀ ਦੁਬਾਰਾ ਵੀ ਇਹਨਾਂ ਨੂੰ ਲੋੜ ਆ। ਅੱਜ ਪੈਲੀਆਂ 'ਚ ਪਤਾ ਲੱਗਦਾ ਵਾ ਕਿਸੇ ਚਾਰ ਫੁੱਟ ਜਾਂ ਕਿਤੇ ਛੇ ਫੁੱਟ ਰੇਤ ਭਰ ਗਈ ਆ ਜਾਂ ਕਿਤੇ ਬਹੁਤ ਡੂੰਘੇ ਟੋਏ ਪੈ ਗਏ ਆ, ਉਹ ਪ- ਆਮ ਪਰਿਵਾਰ ਦੀ ਪਹੁੰਚ ਤੋਂ ਬਾਹਰ ਆ। ਇਸੇ ਕਰਕੇ ਅਸੀਂ ਮੁੜ ਵਸੇਬਾ ਪ੍ਰੋਜੈਕਟ ਸ਼ੁਰੂ ਕੀਤਾ। ਬਿਲਕੁਲ ਜੀ, ਅਸੀਂ ਧੰਨਵਾਦ ਕਰਦੇ ਉਹਨਾਂ ਗੁਰੂ ਘਰ ਦੇ ਵਜ਼ੀਰਾਂ ਦਾ, ਕਿਉਂਕਿ ਸਾਡੀ ਅਸੀਂ ਉਹਨਾਂ ਨੂੰ ਕੁਝ ਦੇ ਨਹੀਂ ਸਕਦੇ, ਗੁਰੂ ਦੇ ਵਜ਼ੀਰ ਨੇ ਉਹ। ਅਸੀਂ ਤਾਂ ਉਹਨਾਂ ਦੀ ਸੇਵਾ ਵਾਸਤੇ ਅੱਜ ਆਏ ਹਾਂ, ਅਸੀਂ ਕੁਝ ਉਹਨਾਂ ਨੂੰ ਦੇਣ ਨਹੀਂ ਆਏ ਜਾਂ ਮੱਝ ਦੇ ਰਹੇ ਜਾਂ ਕੋਈ ਸਮਾਨ ਦੇ ਰਹੇ ਹਾਂ, ਇਹ ਅਸੀਂ ਦੇ ਨਹੀਂ ਰਹੇ, ਉਹ ਗੁਰੂ ਘਰ ਦੇ ਵਜ਼ੀਰ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਅਸੀਂ ਗੁਰੂ ਘਰ ਦੇ ਵਜ਼ੀਰਾਂ ਨੂੰ ਸਾਂਭ ਲਈਏ, ਬਾਕੀ ਚੀਜ਼ਾਂ ਸਾਰੀਆਂ ਜਿਹੜੀਆਂ ਵਿੱਚ ਆ ਜਾਂਦੀਆਂ ਨੇ, ਪੰਜਾਬ ਨੂੰ ਸਾਂਭਣਾ ਜਾਂ ਪੰਜਾਬੀ ਨੂੰ ਸਾਂਭਣਾ ਜਾਂ ਸਿੱਖੀ ਨੂੰ ਸਾਂਭਣਾ, ਉਹ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਜੇ ਅਸੀਂ ਇਹਨਾਂ ਗੁਰੂ ਘਰ ਦੇ ਵਜ਼ੀਰਾਂ ਦੀ ਬਾਂਹ ਫੜੀਏ। ਤੇ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਲਸਾ ਏਡ ਵਾਲਿਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਹੜ੍ਹ ਪੀੜਤਾਂ ਨੂੰ ਪਸ਼ੂਆਂ ਦੀ, ਮੱਝਾਂ ਦੀ ਇਹ ਸੇਵਾ ਕਰਕੇ ਸਾਡੀ ਬਾਂਹ ਫੜੀ ਏ, ਕਿਉਂ ਸਾਡੇ ਪਸ਼ੂ ਜਿਹੜੇ ਸਨ, ਪਾਣੀ ਆਉਣ ਦੇ ਕਾਰਨ ਅੱਠ ਦਿਨ ਪਾਣੀ ਦੇ ਵਿੱਚ ਹੀ ਰਹੇ। ਅੱਠ ਦਿਨ ਪਾਣੀ ਵਿੱਚ ਰਹੇ, ਉਹਨਾਂ ਨੂੰ ਕੋਈ ਚਾਰਾ ਨਹੀਂ ਮਿਲਿਆ, ਕੋਈ ਰਸਤਾ ਨਹੀਂ। ਇਸ ਕਰਕੇ ਸਾਡੇ ਨੁਕਸਾਨੇ ਗਏ ਆ। ਤਾਂ ਕਰਕੇ ਇਹਨਾਂ ਅੱਗੇ ਬੇਨਤੀ ਕੀਤੀ ਤੇ ਇਹਨਾਂ ਨੇ ਗ੍ਰੰਥੀ ਸਿੰਘਾਂ ਦੀ ਸੇਵਾ ਕੀਤੀ ਹੈ ਮੱਝਾਂ ਨਾਲ, ਤੇ ਬਾਕੀ ਗ੍ਰੰਥੀ ਸਿੰਘਾਂ ਦੀ ਹੋਰ ਵੀ ਬੜੇ ਪਦਾਰਥਾਂ ਦੇ ਨਾਲ, ਬੈੱਡਾਂ ਦੇ ਨਾਲ, ਕਣਕ ਦੇ ਨਾਲ ਤੇ ਬਿਸਤਰਿਆਂ ਦੇ ਨਾਲ ਬਹੁਤ ਇਹਨਾਂ ਨੇ ਸੇਵਾ ਕੀਤੀ। ਮੈਂ ਇਹਨਾਂ ਦਾ ਰਿਣੀ ਹਾਂ ਕਿ ਇਹ ਇਸੇ ਤਰ੍ਹਾਂ ਇਹਨਾਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਿੰਘ ਸਾਹਿਬ।
ਦਾ ਪਿੰਡ, ਮੇਰਾ ਪਿੰਡ ਜੀ ਪੱਖੋਕੇ ਰੰਧਾਵਾ, ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ ਦੇ ਕੋਲ ਆ। ਮੇਰਾ ਨਾਮ ਭਾਈ ਤਰਸੇਮ ਸਿੰਘ। ਧੰਨਵਾਦ ਤੁਹਾਡਾ, ਤੁਸੀਂ ਹਰ ਥਾਂ ਪਹੁੰਚ ਕੇ ਖਾਲਸਾ ਏਡ ਵਾਲੇ ਜਿਹੜੇ ਹੋ, ਇਹ ਸਾਰਿਆਂ ਦਾ ਦੁੱਖ ਸੁੱਖ ਦੇ ਵੇਲੇ ਸਹਾਈ ਹੁੰਦੇ ਹੋ, ਇਹ ਖਬਰ ਦੂਰ ਦੂਰ ਪਹੁੰਚਾਉਂਦੇ ਹੋ। ਮੈਂ ਤੁਹਾਡਾ ਵੀ ਰਿਣੀ ਹਾਂ, ਤੁਹਾਨੂੰ ਵੀ ਇਸੇ ਤਰ੍ਹਾਂ ਈਸ਼ਵਰ ਬਹੁਤਾ ਬਲ ਬਖਸ਼ੇ ਤੇ ਹਰ ਮੁਹਿੰਮ ਦੁੱਖ ਤਕਲੀਫ 'ਚ ਹਰ ਪਰਿਵਾਰ ਦਾ ਤੁਸੀਂ ਪਤਾ ਲੈ ਸਕੋ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ, ਡੇਰਾ ਬਾਬਾ ਨਾਨਕ ਮੇਰਾ ਨਗਰ ਹੈ ਜੀ। ਤੇ ਕਹਿਣਾ ਕੀ ਹੈ ਜੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਨੂੰ ਤਾਕਤ ਦਿੱਤੀ ਹੈ। ਹਾਂ, ਸੰਗਤ ਨੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਖਾਲਸਾ ਏਡ ਵਾਲਿਆਂ ਦੇ, ਤੇ ਇਹ ਤਾਕਤ ਵਿੱਚ ਆਏ ਨੇ। ਮਹਾਰਾਜ ਕਿਰਪਾ ਕਰੇ ਇਹਨਾਂ ਦੀ ਤਾਕਤ ਹੋਰ ਬਰਕਰਾਰ ਰਵੇ। ਜਿਵੇਂ ਦੂਰ ਦੂਰ ਜਾ ਕੇ ਤੇ ਸੇਵਾ ਕਰਦੇ ਨੇ, ਇਸ ਅਸਥਾਨ ਤੇ ਵੀ ਭੀੜ ਬਣੀ ਆ ਤੇ ਇੱਥੇ ਵੀ ਇਹਨਾਂ ਨੇ ਖੇ- ਸੇਵਾ ਵਿੱਚ ਜਿੰਨਾ ਵੀ ਯੋਗਦਾਨ ਪੈ ਸਕਿਆ, ਜਿੰਨੀ ਜਿਹੜੀ ਜਿਹੜੀ ਕਿਸੇ ਨੂੰ ਜ਼ਰੂਰਤ ਸੀ ਪੁੱਛ ਕੇ ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਤਾਂ ਤੁਹਾਨੂੰ ਦਿਆਂਗੇ। ਤੇ ਮੈਂ ਇਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਏਡੀ ਖੁੱਲ੍ਹ ਦਿਲੀ ਦੇ ਨਾਲ ਇਸ ਇਲਾਕੇ ਦੇ ਗ੍ਰੰਥੀ ਸਾਹਿਬਾਨਾਂ ਤੇ ਬਾਂਹ ਫੜਨ ਦਾ ਯਤਨ ਕੀਤਾ, ਕਿਉਂਕਿ ਗ੍ਰੰਥੀ ਸਾਹਿਬਾਨ ਸਿਰਫ ਬਹੁਤੀ ਕਿਰਤ ਨਹੀਂ ਕਰ ਸਕਦਾ, ਇਹ ਤੇ ਮਹਾਰਾਜ ਦਾ ਨਾਮ ਜਪ ਸਕਦਾ ਤੇ ਦੋਨੇ ਵੇਲੇ ਸਾਰੇ ਸੰਸਾਰ ਦਾ ਭਲਾ ਮੰਗਦਾ ਹੈ। ਕਹਿੰਦਾ ਕੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਏਡ ਵਾਲੇ ਬਾਹਰ ਵੀ ਜਾ ਜਾ ਕੇ ਤੇ ਇਹਨਾਂ ਨੇ ਬੜੇ ਥਾਵਾਂ ਤੇ, ਇੱਕ ਥਾਂ ਤੇ ਨਹੀਂ, ਬੜੇ ਥਾਵਾਂ ਤੇ ਇਹਨਾਂ ਦੀ ਵੇਖੀਆਂ ਨੇ ਐਡਾਂ, ਤੇ ਉਹਨਾਂ ਥਾਵਾਂ ਤੇ ਜਾ ਜਾ ਕੇ ਇਹਨਾਂ ਨੇ ਇਹ ਮਦਦ ਕੀਤੀ ਹੈ ਜਿੱਥੇ ਕੋਈ ਅੱਪੜ ਨਹੀਂ ਸਕਦਾ। ਮਹਾਰਾਜ ਕਿਰਪਾ ਕਰੇ, ਇਹਨਾਂ ਦੀ ਚੜ੍ਹਦੀ ਕਲਾ ਕਰੇ। ਤੁਸੀਂ ਇਹਨਾਂ ਦੀ ਗੱਲ ਨੂੰ ਹੋਰ ਸਗੋਂ ਵੱਧ ਚੜ੍ਹਾ ਕੇ ਯਤਨ ਕਰੋ ਕਿ ਇਹਨਾਂ ਦੀ ਹੋਰ ਜੈ ਜੈਕਾਰ ਹੋਵੇ, ਇਹਨਾਂ ਦੀ ਹੋਰ ਚੜ੍ਹਦੀ ਕਲਾ ਹੋਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।